ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਤੇ ਮੁਕੇਰੀਆਂ ਦੇ ਅਧੀਨ ਆਉਣ ਵਾਲਾ ਕਰੈਸ਼ਰ ਉਦਯੌਗ ਪਿਛਲੇ ਡੇੜ ਮਹੀਨੇ ਤੋਂ ਬੰਦ ਹੋਣ ਦੇ ਕਾਰਨ ਉੱਥੇ ਕੰਮ ਕਰਨ ਵਾਲੇ 1000 ਤੋਂ ਵਧੇਰੇ ਵਰਕਰਾਂ ਨੂੰ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਸ ਦੇ ਚਲਦੇ ਅੱਜ ਸਾਰੇ ਸਟੋਨ ਕਰੈਸ਼ਰਾ ਦੇ ਵਰਕਰਾਂ ਅਤੇ ਮਜ਼ਦੂਰਾਂ ਵੱਲੋਂ ਇਕੱਠੇ ਹੋ ਕੇ ਸਰਕਾਰ ਅੱਗੇ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਜਲਦ ਤੋਂ ਜਲਦ ਉਹਨਾਂ ਨੂੰ ਕਰੈਸ਼ਰ ਚਲਾਉਣ ਦੀ ਮਨਜ਼ੂਰੀ ਦੇਵੇ ਤਾਂ ਜੋ ਪਿਛਲੇ ਲੰਬੇ ਸਮੇਂ ਤੋਂ ਵਿਹਲੇ ਬੈਠੇ ਹੋਏ ਵਰਕਰ ਤੇ ਮਜ਼ਦੂਰਾਂ ਨੂੰ ਰੁਜ਼ਗਾਰ ਮਿਲ ਸਕੇ। ਉਹਨਾਂ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ, ਸਟੋਨ ਕਰੈਸ਼ਰ ਬੰਦ ਹੋਣ ਨਾਲ ਉਹਨਾਂ ਦੀਆਂ ਤਨਖਾਹਾਂ ਮਿਲਣੀਆਂ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈਆਂ ਹਨ, ਜਿਸ ਨਾਲ ਸਾਡੇ ਘਰਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਹਨ। ਇਹ ਵੀ ਕਿਹਾ ਕਿ ਸਾਡੇ ਇਲਾਕੇ ਵਿੱਚ ਕਰੈਸ਼ਰ ਉਦਯੌਗ ਤੋਂ ਇਲਾਵਾ ਹੋਰ ਕੋਈ ਵੀ ਰੁਜ਼ਗਾਰ ਦਾ ਸਾਧਨ ਨਹੀਂ ਹੈ। ਇਸ ਦੇ ਨਾਲ ਇਹ ਵੀ ਕਿਹਾ ਕਿ ਜੇਕਰ ਕਰੈਸ਼ਰ ਚੱਲਣਗੇ ਤਾਂ ਹੀ ਸਾਡਾ ਰੁਜ਼ਗਾਰ ਚੱਲੇਗਾ, ਨਹੀਂ ਤਾਂ ਇਕੱਲੀ ਸਾਡੀ ਲਈ ਨਹੀਂ ਪਰੇਸ਼ਾਨੀ ਨਹੀਂ ਆਵੇਗੀ, ਸਗੋਂ ਇਸ ਦੇ ਨਾਲ ਨਾਲ ਲੋਕਾਂ ਦੀਆਂ ਘਰਾਂ ਦੀਆਂ ਉਸਾਰੀਆਂ ਅਤੇ ਚੱਲ ਰਹੇ ਹੋਰ ਕਈ ਵੱਡੇ ਉਸਾਰੀ ਦੇ ਕੰਮ ਠੱਪ ਹੋ ਜਾਣਗੇ। ਜਿਸ ਨੂੰ ਲੈ ਕੇ ਅੱਜ ਸਾਰੀ ਕਰੈਸ਼ਰ ਇੰਡਸਟਰੀ ਤੇ ਕੰਮ ਕਰਨ ਵਾਲੇ ਵਰਕਰਾਂ, ਮਜ਼ਦੂਰਾਂ, ਓਪਰੇਟਰਾਂ ਅਤੇ ਡਰਾਈਵਰਾਂ ਨੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਅੱਗੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਕਰੈਸ਼ਰ ਇੰਡਸਟਰੀ ਚਾਲੂ ਕੀਤੀ ਜਾਵੇ ਤਾਂ ਜੋ ਸਾਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਏ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਦੇ ਨਾਲ। ਜੇਕਰ ਤੁਸੀਂ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਐਕਚੁਅਲੀ ਡੇਢ ਮਹੀਨੇ ਤੋਂ ਬੰਦ ਚੱਲ ਰਹੇ ਨੇ। ਕਾਫੀ ਪਰੇਸ਼ਾਨੀ, ਤਨਖਾਹ ਮਾਲਕਾਂ ਨੇ ਕਿੱਥੋਂ ਦੇਣੀਆਂ ਨੇ, ਕਿਉਂਕਿ ਇਨਕਮ ਦਾ ਕੋਈ ਸੋਰਸ ਨਹੀਂ ਉਹਨਾਂ ਨੂੰ ਵੀ। ਵਿਹਲੇ ਬੈਠੇ ਨੇ ਲੋਕ, ਬੱਚਿਆਂ ਦੀਆਂ ਫੀਸਾਂ ਦੇਣੀਆਂ। ਮੇਰੇ ਭਾਈਚਾਰ ਜਿੰਨੇ ਵੀ ਭਰਾ ਖੜੇ ਨੇ, ਜਿੰਨੇ ਵੀ ਸਾਰੇ ਖੜੇ ਨੇ, ਇਹਨਾਂ ਦੀ ਫੀਸਾਂ ਭਰਨੀਆਂ ਬੱਚਿਆਂ ਦੀਆਂ ਔਖੀਆਂ ਹੋਈਆਂ ਪਈਆਂ ਸਕੂਲ ਦੀਆਂ। ਸਕੂਲ ਦੀਆਂ ਫੀਸਾਂ ਬਹੁਤ ਮਤਲਬ ਪਰੇਸ਼ਾਨੀ ਆਉਂਦੀ ਪਈ ਹੈ। ਕਦੇ ਕਿਸੇ ਕੋਲ ਕਰਜ਼ਾ ਲੈ ਕੇ ਕਰਦੇ ਪਏ ਨੇ, ਕਦੇ ਕਿੰਦਾ। ਉਸ ਕਰਕੇ ਕਰੈਸ਼ਰ ਕਰਕੇ ਬਹੁਤ ਪਰੇਸ਼ਾਨੀ ਆਉਂਦੀ ਪਈ ਹੈ। ਜਿਹੜੇ ਰੋਡ ਤੇ ਗੱਡੀਆਂ ਚੱਲਦੀਆਂ ਨੇ, ਲੈਣ ਵਾਲੇ ਡਰਾਈਵਰ, ਉਹਨਾਂ ਨੂੰ ਬਹੁਤ ਪਰੇਸ਼ਾਨੀ, ਉਹ ਵੀ ਘਰੇ ਵਿਹਲੇ ਬੈਠੇ। ਘੱਟੋ ਘੱਟ ਕਿੰਨੇ ਲੋਕ ਜੁੜੇ ਪਏ ਨੇ ਇਸ ਰੋਜ਼ਗਾਰ ਨਾਲ, ਜਿਹੜੇ ਬੇਘਰ ਹੋ ਕੇ ਬਹਿ ਗਏ ਨੇ।
ਜਿਹੜੇ ਕਹਿੰਦੇ 15 ਤੋਂ 20 ਕ੍ਰੈਸ਼ਰ ਨੇ ਤੇ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਲੋਕ ਇਸ ਇਲਾਕੇ ਦੇ ਇਹਨਾਂ ਕ੍ਰੈਸ਼ਰਾਂ ਤੇ ਕੰਮ ਕਰ ਰਹੇ ਨੇ, ਕਿਉਂਕਿ ਹੋਰ ਇੰਡਸਟਰੀ ਇਸ ਇਲਾਕੇ ਦੇ ਵਿੱਚ ਕੋਈ ਹੈ ਨਹੀਂ ਤੇ ਇਹੀ ਇੱਕ ਮਾਤਰ ਇੰਡਸਟਰੀ ਜਿੱਥੇ ਲੋਕ ਆਪਣਾ ਰੋਜ਼ਗਾਰ ਕਮਾ ਰਹੇ ਨੇ ਤੇ ਸਾਰੇ ਵਿਹਲੇ ਬੈਠੇ ਨੇ। ਲੱਗਦਾ ਕੀ ਹੈ ਹੁਣ ਇਹ ਸਰਕਾਰ ਨੂੰ ਕੀ ਕਰਨਾ ਚਾਹੀਦਾ ਇਹਦੇ ਤੇ?
ਕਾਫੀ ਲੋਕ, ਜੈਸੇ ਤੁਸੀਂ ਦੱਸਿਆ ਕਿ ਕਾਫੀ 15-20 ਕ੍ਰੈਸ਼ਰ ਨੇ, ਕਾਫੀ ਲੋਕਾਂ ਦਾ ਰੋਜ਼ਗਾਰ ਜੁੜਿਆ ਪਿਆ। ਘੱਟੋ ਘੱਟ ਲੋਕਲ ਇੱਕ ਕ੍ਰੈਸ਼ਰ ਤੇ ਘੱਟੋ ਘੱਟ 60-60, 70-70 ਬੰਦੇ ਕੰਮ ਕਰਦੇ ਨੇ, ਉਹਨਾਂ ਦਾ ਸਾਰੇ ਬੇਰੋਜ਼ਗਾਰ ਹੋ ਗਏ ਨੇ। ਸਾਡੇ ਏਰੀਆ 'ਚ ਵੈਸੇ ਵੀ ਕੰਢੀ ਏਰੀਆ, ਇੱਥੇ ਕੋਈ ਇੰਡਸਟਰੀ ਤਾਂ ਹੈ ਹੀ ਨਹੀਂ, ਬੇਰੋਜ਼ਗਾਰੀ ਅੱਗੇ ਹੀ ਬਹੁਤ ਹੈ। ਸਰਕਾਰ ਕੁਝ ਸੋਚਦੀ ਨਹੀਂ ਇਸ ਬਾਰੇ। ਹੁਣ ਕ੍ਰੈਸ਼ਰ ਸੀਗੇ ਇੱਕ ਮਾੜਾ ਮੋਟਾ ਰੋਜ਼ਗਾਰ, ਉਹ ਵੀ ਉਹਨਾਂ ਨੇ ਬੰਦ ਕਰਤਾ। ਤੇ ਸਰਕਾਰ ਅੱਗੇ ਤਾਂ ਇਹ ਉਮੀਦ ਹੈ ਕਿ ਜਲਦ ਤੋਂ ਜਲਦ ਕ੍ਰੈਸ਼ਰ ਮੁੜ ਕੇ ਚਲਾਏ ਜਾਣ, ਜੋ ਵੀ ਹਦਾਇਤਾਂ ਨੇ ਉਸ ਅਨੁਸਾਰ ਚਲਾਏ ਜਾਣ ਤੇ ਸਾਰਿਆਂ ਦਾ ਰੋਜ਼ਗਾਰ ਚੱਲੇ।
ਹੈਗੀ ਹੈ।
ਸਰ, ਦਿੱਕਤ ਇਸ ਟਾਈਮ ਬਹੁਤ ਜ਼ਿਆਦਾ ਚੱਲ ਰਹੀ ਹੈ ਕਿਉਂਕਿ ਅਪਰੋਕਸੀਮੇਟਲੀ ਡੇਢ ਮਹੀਨੇ ਤੋਂ ਜ਼ਿਆਦਾ ਟਾਈਮ ਲੱਗਾ ਹੁਣ ਕ੍ਰੈਸ਼ਰ ਬੰਦ ਹੋਇਆ ਨੂੰ, ਤੇ ਸਾਰੇ ਲੇਬਰ ਆ, ਜੋ ਵੀ ਵਰਕਰ ਆ, ਸਾਰੇ ਮਤਲਬ ਵਿਹਲੇ ਦੇ ਵਿਹਲੇ ਬੈਠੇ ਪਏ ਆ। ਮਤਲਬ ਪੈਸੇ ਦੀ ਦਿੱਕਤ ਆ ਰਹੀ ਸਾਰਿਆਂ ਨੂੰ। ਜ਼ਾਹਿਰ ਜਿਹੀ ਗੱਲ ਹੈ, ਕੰਮ ਬੰਦ ਹੈ, ਕੋਈ ਓਨਰ ਆਪਣੇ ਘਰ ਤੋਂ ਲੈ ਕੇ ਤਾਂ ਦਊਗਾ ਨਹੀਂ ਜੀ। ਇੱਥੇ ਕਮਾਵਾਂਗੇ ਤਾਂ ਦੇਵਾਂਗੇ ਸਾਨੂੰ। ਜਦੋਂ ਕੰਮ ਹੀ ਬੰਦ ਪਿਆ ਤਾਂ ਕਿੱਥੋਂ ਆਪਾਂ ਮਾਲਕ ਕਿੱਥੋਂ ਦੇਣਗੇ ਸਾਨੂੰ ਪੈਸੇ? ਠੀਕ ਹੈ, ਆਪਣੇ ਕੋਲ ਲੇਬਰ ਆ ਭਾਜੀ, ਕੋਈ ਬਿਹਾਰ ਤੋਂ ਆ, ਕੋਈ ਨੇਪਾਲ ਤੋਂ ਵੀ ਆ ਬੰਦੇ, ਕੋਈ ਅਦਰ ਯੂਪੀ ਤੋਂ ਵੀ, ਅਦਰ ਸਟੇਟ ਤੋਂ ਆ। ਠੀਕ ਹੈ, ਸਾਰੇ ਇੱਥੇ ਆਣ ਕੇ ਕੰਮ ਕਰ ਰਹੇ ਆ। ਤੇ ਆਪਾਂ ਕ੍ਰੈਸ਼ਰ ਇੰਡਸਟਰੀ ਨਾਲ ਜੁੜੇ ਹੋ ਜਾਏ, ਇਕੱਲੀ ਕ੍ਰੈਸ਼ਰ ਦੀ ਲੇਬਰ ਨਾ ਦੇਖੀਏ ਭਾਜੀ, ਇਹਦੇ ਨਾਲ ਆਪਾਂ ਜਿਹੜੇ ਰੋਡ ਤੇ ਲੇਬਰ ਕੰਮ ਕਰਦੇ ਆ, ਕੰਸਟਰਕਸ਼ਨ ਲਾਈਨ ਆ, ਉਹਨਾਂ 'ਚ ਦਿੱਕਤ ਆ ਰਹੀ ਹੈ, ਟਰਾਂਸਪੋਰਟੇਸ਼ਨ ਆ, ਹਰ ਚੀਜ਼ ਵਿੱਚ ਹੀ ਇਸ਼ੂ ਆ ਰਿਹਾ। ਹਰ ਬੰਦੇ ਨੂੰ ਮਤਲਬ ਪ੍ਰੋਬਲਮ ਦਾ ਫੇਸ ਕਰਨੀ ਹੀ ਪੈ ਰਹੀ ਹੈ ਇੰਡਸਟਰੀ ਬੰਦ ਹੋਣ ਦੇ ਚੱਕਰ 'ਚ।
ਕਹਿੰਦੇ ਡਰਾਈਵਰ ਵੀ ਵਿਹਲੇ ਆ, ਆਪਰੇਟਰ ਵੀ ਵਿਹਲੇ ਆ, ਵਰਕਰ ਜਿਹੜੇ ਲੇਬਰ ਕਲਾਸ ਹੈ ਜਾਂ ਹੋਰ ਜਿਹੜੇ ਤੁਹਾਡੇ ਇੱਥੇ ਬਾਕੀ ਕੰਮ ਕਰਦੇ ਨੇ ਦੂਸਰੀ ਜੋਬ ਵਾਲੇ, ਸਾਰੇ ਵਿਹਲੇ ਬੈਠੇ ਹੋਏ।
ਡੈਫੀਨੇਟਲੀ ਭਾਜੀ, ਸਾਰੇ ਵਿਹਲੇ ਆ। ਬਿਲਕੁਲ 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 ਭਾਜੀ, ਸਾਰੇ ਵਿਹਲੇ ਦੇ ਵਿਹਲੇ ਆ, ਸਭ ਵਿਹਲੇ ਬੈਠੇ ਆ। ਠੀਕ ਹੈ, ਸੈਕਿੰਡ ਚੀਜ਼ ਆਪਾਂ ਦੇਖੀਏ ਕਿ ਡੇਢ ਮਹੀਨਾ ਹੋ ਗਿਆ ਸਰ ਕਿ ਇਹਨਾਂ ਦਾ ਪਰਿਵਾਰ ਹੈ ਪਿੱਛੇ, ਸਾਰਿਆਂ ਦਾ ਪਰਿਵਾਰ 'ਚ ਕਾਫੀ ਇਸ਼ੂਸ ਫੇਸ ਕਰਨੇ ਪੈ ਰਹੇ ਆ, ਕਿਉਂਕਿ ਆਪਣੇ ਕੋਲ ਕੁਝ ਪੈਸੇ, ਆਪਣੇ ਕੋਲ ਤਨਖਾਹ ਮਿਲੂਗੀ, ਸੈਲਰੀ ਮਿਲੂਗੀ ਤਾਂ ਹੀ ਆਪਾਂ ਘਰ ਭੇਜਾਂਗੇ। ਜੇ ਸਾਨੂੰ ਮਿਲਣਾ ਹੀ ਕੁਝ ਨਹੀਂ ਤਾਂ ਆਪਾਂ ਕੀ ਕਰਾਂਗੇ ਸਰ? ਹੱਲ ਤਾਂ ਸਰਕਾਰ ਨੇ ਹੀ ਕਰਨਾ ਪੈਣਾ ਹੈ। ਆਪਾਂ ਤਾਂ ਸਿਰਫ ਗੁਹਾਰ ਲਗਾ ਸਕਦੇ ਹਾਂ ਕਿ ਆਪਣੇ ਸਾਰੇ ਭਰਾਵਾਂ ਦੇ ਵੱਲੋਂ ਕਿ ਆਪਾਂ ਜਿੰਨਾ ਕੋਸ਼ਿਸ਼ ਕਰੋ, ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਇਸ ਇੰਡਸਟਰੀ ਨੂੰ ਚਲਾਓ, ਤੇ ਤਾਂ ਜੋ ਜਿਹੜੇ ਲੱਖਾਂ ਕਰੋੜਾਂ ਮਤਲਬ ਸਮਝ ਲਓ ਕਿ ਇਸ ਲੇਬਰ ਦੇ ਬੰਦੇ ਇਸ ਵੇਲੇ ਵਿਹਲੇ ਬੈਠੇ ਪਏ ਆ। ਠੀਕ ਹੈ ਜੀ, ਜੋ ਵੀ ਕ੍ਰੈਸ਼ਰ ਲਾਈਨ ਦੇ ਮਤਲਬ ਕੰਸਟਰਕਸ਼ਨ ਲਾਈਨ ਨੂੰ ਅਟੈਚ ਬੰਦਾ ਸਾਰਾ ਵਿਹਲਾ ਬੈਠਾ ਪਿਆ, ਕੰਮ ਹੀ ਨਹੀਂ ਕਿਤੇ ਭਾਜੀ। ਹੋਰ ਆਪਣੇ ਏਰੀਆ ਤਾਂ ਵੈਸੇ ਵੀ ਕੋਈ ਅਦਰ ਕੰਮ ਹੈ ਨਹੀਂ ਹੈ, ਕੋਈ ਇੰਡਸਟਰੀ ਅਦਰ ਹੈ ਨਹੀਂ ਹੈ, ਤੇ ਇਸ ਕਰਕੇ ਬਹੁਤ ਪ੍ਰੋਬਲਮ ਫੇਸ ਕਰਨੀ ਹੈ। ਮੈਂ ਤਾਂ ਇਹੀ ਰਿਕੁਐਸਟ ਕਰਾਂਗਾ ਗਵਰਨਮੈਂਟ ਦੇ ਅੱਗੇ ਕਿ ਕੋਸ਼ਿਸ਼ ਕਰੋ ਜਿੰਨਾ ਜਲਦੀ ਜਲਦੀ ਹੋ ਸਕੇ ਪਲਾਨ ਨੂੰ ਚਲਾਈਏ ਆਪਾਂ।
ਹਰ ਇੱਕ ਬੰਦਾ ਪਰੇਸ਼ਾਨ ਹੈ, ਹਰ ਇੱਕ ਡਰਾਈਵਰ, ਆਪਰੇਟਰ, ਜਿਤਨਾ ਜਿਤਨਾ ਵੀ ਸਟਾਫ ਹੈ, ਸਾਰਾ ਪਰੇਸ਼ਾਨ ਹੈ ਇਸ ਟਾਈਮ, ਕਿਉਂਕਿ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਸਰਕਾਰ ਅੱਗੇ ਕਿ ਜਿੰਨੀ ਜਲਦੀ ਚਲਵਾ ਸਕਦੇ ਹੋ ਤੁਸੀਂ ਕ੍ਰੈਸ਼ਰ ਚਲਵਾਉਣ ਦੀ ਇਜਾਜ਼ਤ ਦੇ ਦਿਓ, ਤਾਂ ਕਿ ਹਰ ਇੱਕ ਬੰਦੇ ਦਾ, ਹਰ ਇੱਕ ਵਰਕਰ ਦਾ ਰੁਜ਼ਗਾਰ ਚੱਲ ਸਕੇ। ਕਿਉਂਕਿ ਹੁਣ ਇੰਨੇ ਦੂਰ ਤੋਂ ਵੀ ਆਪਣੇ ਵਰਕਰ ਆਏ ਨੇ ਇੱਥੇ, ਕੋਈ ਯੂਪੀ ਬਿਹਾਰ ਤੋਂ, ਕੋਈ ਕਿੱਥੋਂ, ਕੋਈ ਕਿੱਥੋਂ, ਤਾਂ ਕਿ ਹਰ ਇੱਕ ਬੰਦੇ ਦਾ ਆਪਣਾ ਰੁਜ਼ਗਾਰ ਚੱਲ ਸਕੇ।
ਮੈਂ ਤੁਹਾਡੇ ਇਹਨਾਂ ਦਾ ਵਰਕਰਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਅਸੀਂ ਫੀਸਾਂ ਕਿੱਥੋਂ ਦਈਏ, ਹੁਣ ਤਾਂ ਘਰ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਹੋਏ ਨੇ ਕਿ ਖਰਚਾ ਚੱਲਣਾ ਬਹੁਤ ਜ਼ਿਆਦਾ ਔਖਾ ਹੋ ਗਿਆ।
ਹਾਂਜੀ, ਹਰ ਇੱਕ, ਹਾਂ, ਕਿਉਂਕਿ ਜਿਤਨੇ ਵੀ ਵਰਕਰ ਨੇ ਇੱਥੇ, ਹਰ ਇੱਕ ਫੈਮਿਲੀ ਵਾਲਾ, ਫੈਮਿਲੀ ਵਾਲੇ ਬੰਦੇ ਨੇ, ਕਿਉਂਕਿ ਆਪਣਾ ਇੱਥੋਂ ਕ੍ਰੈਸ਼ਰ ਚੱਲੇਗਾ, ਤਨਖਾਹ ਮਿਲੇਗੀ, ਫਿਰ ਅੱਗੇ ਉਹਨਾਂ ਦਾ ਘਰ ਦਾ ਖਰਚਾ ਕਰਨਾ ਹੈ, ਬੱਚਿਆਂ ਦੀ ਫੀਸਾਂ ਭਰਨੀਆਂ ਨੇ, ਅਤੇ ਇਸ ਟਾਈਮ ਹਰ ਇੱਕ ਬੰਦਾ ਬੜੀ ਮੁਸ਼ਕਿਲ ਵਿੱਚ ਹੈ ਇਸ ਟਾਈਮ, ਹਰ ਇੱਕ ਬੰਦਾ।
ਕੀ ਮੰਗ ਕੀ ਕਰਦੇ ਹੋ ਸਰਕਾਰ ਅੱਗੇ, ਪੰਜਾਬ ਸਰਕਾਰ?
ਬਸ ਇਹ ਹੈ ਕਿ ਕ੍ਰੈਸ਼ਰ ਚਲਾਉਣ ਦੀ ਇਜਾਜ਼ਤ ਦੇ ਦਿਓ ਜਲਦੀ ਤੋਂ ਜਲਦੀ, ਤਾਂ ਕਿ ਹਰ ਇੱਕ ਬੰਦੇ ਦਾ ਰੁਜ਼ਗਾਰ ਚੱਲ ਸਕੇ। ਬਸ ਇੰਨੀ ਮੰਗ ਹੈ ਸਾਡੀ।
ਬਿਲਕੁਲ ਸਰ, ਸਾਰੇ ਵਰਕਰ ਇਸ ਟਾਈਮ ਵਿਹਲੇ ਬੈਠੇ ਹੋਏ ਨੇ।
ਵਿਹਲੇ ਬੈਠੇ।
ਫਿਲਹਾਲ ਦੀ ਘੜੀ ਕਿਸੇ ਕੋਲ ਕੋਈ ਕੰਮ ਨਹੀਂ, ਕੋਈ ਰੁਜ਼ਗਾਰ ਨਹੀਂ ਹੈ, ਕੋਈ ਸਾਧਨ ਨਹੀਂ ਹੈਗਾ ਕੰਮ ਕਰਨ ਦਾ, ਕਮਾਈ ਦਾ ਕੋਈ ਸਾਧਨ ਨਹੀਂ ਹੈ। ਤੇ ਆਪਾਂ ਗੌਰਮੈਂਟ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੇ ਕ੍ਰੈਸ਼ਰ ਚਲਾ ਦਿੱਤੇ ਜਾਣ।
ਜੀ, ਕਹਿੰਦੇ ਅੱਜ ਘਰ ਬਣਾਉਣ ਵਾਲੇ ਜਿਹੜੇ ਲੋਕਾਂ ਦੇ ਘਰਾਂ ਦੇ ਮਟੀਰੀਅਲ ਇੱਥੋਂ ਬਣਾ ਕੇ ਭੇਜਦੇ ਨੇ, ਬਟ ਅੱਜ ਜਿਹੜੇ ਖੁਦ ਬੇਰੁਜ਼ਗਾਰ ਨੇ।
ਉਹ ਖੁਦ ਬੇਰੁਜ਼ਗਾਰ ਬੈਠੇ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ ਬੇਰੁਜ਼ਗਾਰ ਬੈਠੇ ਹੋਏ ਨੇ।
ਫਿਰ ਡੇਢ ਮਹੀਨਾ ਹੋ ਗਿਆ, ਖਰਚਾ ਕਿੱਦਾਂ ਚੱਲ ਰਿਹਾ ਘਰ ਦਾ ਫਿਰ?
ਬਸ ਸਰ, ਇੱਦਾਂ ਹੀ ਆਉਂਦੇ ਹਾਂ, ਬੈਠਦੇ ਹਾਂ, ਚੱਲ ਜਾਂਦੇ ਹਾਂ।
ਚਾਰ ਪੈਸੇ ਆਉਂਦੇ ਆ ਤੇ ਲੱਗ ਜਾਂਦੇ ਆ।
ਲੱਗਦਾ ਉਮੀਦ ਹੈ ਜਲਦ ਚੱਲਣਗੇ?
ਸਰ, ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਆਪਾਂ ਤਾਂ ਚਾਹੁੰਦੇ ਵੀ ਜਲਦੀ ਤੋਂ ਜਲਦੀ ਚੱਲ ਪੈਣ।
ਤੇ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਚੱਲ ਰਹੀ ਹੋਵੇ?
ਅਜੇ ਤੱਕ ਸਰ ਮਾਲਕਾਂ ਨੂੰ ਪਤਾ, ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ।
बंद हुए 1.5 महीना हो गया, तो मुश्किल तो बहुत आ रही है। क्रेशर चलेगा फिर ही मालक पैसा देंगे हमें, फिर ही हमारा परिवार चलेगा। पीछे हमारा भी परिवार है, हम खाने वाले। बाकी बहुत सारी प्रॉब्लम है, इस क्रेशर बंद होने के कारण प्रॉब्लम आ रही है अभी। तो सरकार से यही गुजारिश है कि क्रेशर जल्दी से जल्दी चल पड़े, कोई हल हो उसका, कि हमारा भी कोई समाधान हो, कि जो है कि क्रेशर चलेगा फिर ही कुछ होना।
तो घर का खर्चा फिर कैसे चल रहा है इस?
घर का खर्चा ऐसे ही मतलब गुजारिश हो रहा है, गुजारा हो रहा है। तो इसके ही आशा पे है कि क्रेशर चलेगा सर।